ਬਖਸ਼ਦੇ ਹੋ। ਸਤਿਗੁਰੂ ਜੀ ਫਰਮਾਉਂਦੇ, ਨੀਕੀ RAM ਕੀ ਧੁਨ ਸੋਏ। ਕਹਿੰਦੇ ਜੋ ਪਰਮੇਸ਼ਰ ਵਾਹਿਗੁਰੂ ਪ੍ਰਮਾਤਮਾ ਦੀ ਜੋ ਨਾਮ ਦੀ ਧੁਨ ਹੈ ਨਾ, ਨਾਮ ਦੀ ਜਿਹੜੀ ਆਵਾਜ਼ ਹੈ, ਕਹਿੰਦੇ ਸੋਏ ਉਹ ਸਾਰਿਆਂ ਤੋਂ ਨੀਕੀ ਕੀ ਚੰਗੀ ਹੈ। ਜਿਹੜੀ ਨਾਮ ਦੀ ਧੁਨ ਹੈ ਨਾ, ਕਹਿੰਦੇ ਉਹ ਚੰਗੀ ਹੈ ਪਰਮੇਸ਼ਰ ਦੇ ਨਾਮ ਦੀ ਧੁਨ। ਕਿਉਂਕਿ ਸੰਸਾਰ ਦੇ ਅੰਦਰ ਹੋਰ ਵੀ ਅਨੇਕਾਂ ਧੁਨਾਂ ਨੇ, ਆ ਗੀਤਾਂ ਦੀਆਂ ਧੁਨਾਂ, ਪਰ ਇਹਨਾਂ ਨੂੰ ਚੰਗਾ ਨਹੀਂ ਮੰਨਿਆ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਸ਼ਰਵਨੀ ਇਹ ਨਾ ਸੁਨਾਏ, ਸਾਕਤ ਗੀਤ ਨਾਦ ਧੁਨ ਗਾਵਤ, ਬੋਲਤ ਬੋਲ ਅਜਾਏ। ਕਹਿੰਦੇ ਜਿਹੜੇ ਭਾਈ ਆ ਸਾਕਤ ਪੁਰਸ਼ ਕਹਿੰਦੇ ਗੀਤ ਆਦਿ ਗਾਉਂਦੇ ਐ, ਧੁਨਾਂ ਗਾਉਂਦੇ ਐ, ਕਹਿੰਦੇ ਭਾਈ ਇਹ ਆਪਣੇ ਕੰਨਾਂ ਨੂੰ ਨਾ ਸੁਣਾਈ, ਇਹ ਨਾ ਆਪਣੇ ਕੰਨਾਂ ਦੇ ਵਿੱਚ ਸੁਣੀ, ਕਿਉਂਕਿ ਇਹਨਾਂ ਦੇ ਬੋਲੇ ਹੋਏ ਬੋਲ ਵੀ ਅਜਾਏ ਵਿਅਰਥ ਹੈ, ਝੂਠੇ ਹੈ। ਤੇ ਜਦੋਂ ਤੂੰ ਉਹਨਾਂ ਦੇ ਬੋਲੇ ਹੋਏ ਬੋਲ ਸੁਣੇਗਾ ਨਾ, ਧੁਨਾਂ ਸੁਣੇਗਾ, ਇਹਨਾਂ ਨੇ ਤੇਰੇ ਹਿਰਦੇ ਦੇ ਅੰਦਰ ਵਿਕਾਰਾਂ ਦੀ ਵਾਸ਼ਨਾ ਹੀ ਪੈਦਾ ਕਰਨੀ ਹੈ, ਤੇਰੇ ਅੰਦਰ ਮੰਦ ਵਾਸ਼ਨਾ ਹੀ ਪੈਦਾ ਹੋਊਗੀ, ਕਿਉਂਕਿ ਇਹਨਾਂ ਦੀਆਂ ਧੁਨੀਆਂ ਵਿਸ਼ੇ ਵਿਕਾਰਾਂ ਦੇ ਵਿੱਚ ਮਿਲੀਆਂ ਹੋਈਆਂ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹ ਨਹੀਂ ਭਾਈ ਧੁਨ ਸੁਣਾਉਣੀ ਸਾਕਤਾਂ ਦੀ, ਟੁੱਟੇ ਹੋਏ ਪੁਰਸ਼ਾਂ ਦੀ। ਕਹਿੰਦੇ ਧੁਨ ਜੇ ਸੁਣਨੀ ਹੈ, ਸਾਰਿਆਂ ਤੋਂ ਸ੍ਰੇਸ਼ਟ ਧੁਨ ਕਿਹੜੀ ਹੈ? ਕਹਿੰਦੇ ਉਹ ਭਾਈ ਨਾਮ ਦੀ ਧੁਨ ਹੈ। ਨਾਮ ਦੀ ਧੁਨ ਆਪਣੇ ਕੰਨਾਂ ਨੂੰ ਸੁਣਾ, ਕੀਰਤਨ ਦੀ ਧੁਨ ਸੁਣਾ, ਕੀਰਤਨ ਨੂੰ ਸੁਣ, ਉਹ ਕਹਿੰਦੇ ਸ੍ਰੇਸ਼ਟ ਹੈ, ਚੰਗੀ ਹੈ।